ਮਾਚਰ ਨਜ਼ਰ ਆ ਰਹੀਆਂ ਨੇ ਹੰਸ ਸਿੰਘ ਜਥੇਬੰਦੀਆ ਤੇ ਹਿੰਦੂ ਜਥੇਬੰਦੀਆ ਦੇ ਆਗੂ ਤੋਂ ਕੀ ਅੱਜ ਪ੍ਰੋਗਰਾਮ ਹੈ ਕਿਹੜੇ ਸੰਗਠਨ ਦਾ ਜਿਹੜਾ ਗਠਨ ਕੀਤਾ ਗਿਆ ਅੱਜ ਹਰ ਹਰ ਮਹਾਦੇਵ ਸੰਘਰਸ਼ ਦਲ ਵੱਲੋਂ ਵੀ ਓਪਨਿੰਗ ਕੀਤੀ ਗਈ ਹੈ ਤੇ ਅੰਤਰਰਾਸ਼ਟਰੀ ਤੰਤਰਬਾਪਾ ਦੀਪ ਸਿੰਘ ਜੀ ਵੱਲੋਂ ਇਹਨਾਂ ਦੇ ਜਥੇਦਾਰ ਮੰਗਲ ਮੁਖੀ ਉਹਨਾਂ ਦੇ ਵੱਲੋਂ ਓਪਨਿੰਗ ਕੀਤੀ ਗਈ ਹੈ ਇਹ ਅਸੀਂ ਦੋਨੋਂ ਹਿੰਦੂ ਸਮਾਜ ਤੇ ਸਿੱਖ ਸਮਾਜ ਜਿਹੜੀ ਪੰਜਾਬ ਦੇ ਵਿੱਚ ਅੱਜ ਬਹੁਤ ਵੱਡੀ ਇੱਕ ਘਟਨਾਵਾਂ ਆਪਾਂ ਦੇਖ ਰਹੇ ਆ ਪਈ ਪੰਜਾਬ ਨੂੰ ਤੋੜਿਆ ਮਰੋੜਿਆ ਜਾ ਰਿਹਾ ਸ਼ਰਾਰਤੀ ਅੰਸਰਾਂ ਵੱਲੋਂ Hindu ਲਾ ਲੋ Sikh ਲਾ ਲੋ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਬਦਨਾਮ ਕਰਨ ਤੇ ਲੱਗਾ ਇਹਨੂੰ ਨੱਥ ਪਾਉਣ ਦੇ ਲਈ ਅਸੀਂ ਅੱਜ ਏਕਤਾ ਕੀਤਾ ਕਿ ਦੇਖੋ ਕੋਈ ਵੀ ਘਟਨਾ ਹੁੰਦੀ ਹੈ ਉਹਦੇ ਪਿੱਛੇ ਕੋਈ ਨਾ ਕੋਈ ਕਿਸੇ ਨਾ ਕਿਸੇ ਤੇ ਅਲੀਕੇਸ਼ਨ ਹੁੰਦਾ ਭਾ ਇਹ Hindu ਨੇ ਕਰਤਾ ਆ Sikh ਨੇ ਕਰਤਾ ਇਹਨੂੰ ਪੂਰਨ ਤੌਰ ਤੇ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਉਹ ਮੰਦਰ ਦੀ ਲਾ ਲਓ ਗੁਰਦੁਆਰਾ ਸਾਹਿਬ ਦੀ ਲਾ ਲਓ ਕਿਸੇ ਤਰੀਕੇ ਦੀਆਂ ਵੀ ਲਾ ਲਓ ਉਹਨਾਂ ਨੂੰ ਪੂਰਨ ਤੌਰ ਤੇ ਨੱਥ ਪਾਉਣ ਦੇ ਲਈ ਕਿਉਂ ਕਿਉਂਕਿ ਦੇਖੋ ਪਿਛਲੇ ਦਿਨੀ ਤੁਸੀਂ ਦੇਖਿਆ ਹੀ ਆ ਵੀ ਜਿਵੇਂ ਸਾਡੇ ਲੁਧਿਆਣੇ ਦੇ 메ਨ ਗੁਰਦੁਆਰਾ ਸਾਹਿਬ ਆਲਮਗੀਰ ਸਾਹਿਬ ਦੇ ਵਿੱਚ ਬਹੁਤ ਵੱਡੀ ਘਟਨਾ ਹੋਈ ਹੈ ਪਰ ਉਹ ਨਿਕਲੇ ਆ ਕੌਣ Hindu ਸਮਾਜ ਤੋਂ ਸੋ ਮੈਂ ਉਸ ਕਮੇਟੀ ਨੂੰ ਵੀ ਇੱਕ ਮੇਰਾ ਜਿਹੜਾ ਸਵਾਲ ਹੈ ਭਈ ਇਹ ਡੋਲੂ ਹੈ ਜਿਹੜਾ ਤੁਹਾਡੇ ਸੇਵਾਦਾਰ ਉਹਨੇ ਪਲਟਨ ਵੇਲੇ ਦੇਖਿਆ ਕਿਉਂ ਨਹੀਂ ਤੇ ਜਿਹੜਾ ਹਿੰਦੂ ਆ ਉਹ ਫੜ ਲਿਆ ਫੜ ਕੇ ਉਹਦੀ ਛਾਣਬੀਨ ਕਿਉਂ ਨਹੀਂ ਤੁਸੀਂ ਪੁਲਿਸ ਨੂੰ ਕਹਿੰਦੇ ਤੁਸੀਂ ਕਾਹਨੇ ਹੋ ਵੀ ਉਹਦੀ ਛਾਣਬੀਨ ਪੁਰਨ ਤਰੀਕੇ ਨਾਲ ਹੋਣੀ ਚਾਹੀਦੀ ਆ ਅੱਜ ਸਾਡਾ ਦਲਪੰਥ ਬਣਾਉਣ ਦਾ ਮਕਸਦ ਇਹੀ ਸੀਗਾ ਤੇ ਅਸੀਂ ਜਿਹੜੇ ਇੱਕ ਪੂਰੇ ਭਾਰਤ ਦੇ ਵਿੱਚ ਪੰਜਾਬ ਨਹੀਂ ਪੂਰੇ ਭਾਰਤ ਦੇ ਵਿੱਚ ਕਿਉਂਕਿ ਰਾਸ਼ਟਰੀ ਅਸੀਂ ਤਾਂ ਬਣਾਇਆ ਵਾ ਸਾਨੂੰ ਜਿਹੜਾ ਵਾ ਦਿੱਲੀ ਲਾ ਲੋ ਰਾਜਸਥਾਨ ਲਾ ਲੋ ਜਾਂ ਕਿਸੇ ਵੀ ਤਰੀਕੇ ਨਾਲ ਲਾ ਲੋ ਉਥੋਂ ਦੇ ਵੀ ਸਾਡੇ ਜਿਹੜੇ ਨੇ ਬੰਦੇ ਨੇ ਤਾਂ ਸਟੇ ਰਾਸ਼ਟਰੀਏ ਤੇ ਅੰਤਰਰਾਸ਼ਟਰੀਏ ਬਣਾਇਆ ਵਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਨਾਲ ਕੋਈ ਵੀ ਕਿਸੇ ਕਿਸਮ ਦਾ ਬੇਅਦਵੀ ਵਾਲਾ ਮਾਮਲਾ ਸਾਡੇ ਅੱਗੇ ਆਊਗਾ ਉਹਨੂੰ ਪੂਰਨ ਤੌਰ ਤੇ ਪੂਰੇ ਨਿਜਠਿਆ ਜਾਊਗਾ ਤਾਂ ਜੋ ਅੱਗੇ ਕੋਈ ਵੀ ਸ਼ਰਾਰਤੀ ਅੰਸਰ ਆ ਉਹ ਸਿਰ ਚੱਕਣ ਦੀ ਇੱਕ ਜੁਰਤ ਨਾ ਕਰੇ ਸਰ ਲੱਗਦਾ ਹੈ ਕਿ ਇੱਕ ਪੂਰੇ ਵਿਸ਼ੂ ਭਰ ਦੀ ਨਜ਼ਰ ਉਹਨਾਂ ਪੰਜਾਬ ਦੇ ਟਿੱਕੇ ਹੋਈਆਂ ਜਿੱਦਾਂ ਦਾ ਪਿੱਛੇ ਦਾ ਮਾਹੌਲ ਬਣਿਆ ਹੋਇਆ ਸੀ ਤਾਂ ਇੱਕ ਪੂਰੇ ਗਿਸ਼ਤ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇੱਕ ਆਪੀ ਭਾਈ ਚਰਕਸਾਈ ਦਾ ਸੁਨੇਹਾ ਇਸ ਨਾਲ ਜਾਉਦਾ ਦੇਖੋ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਪਿਛਲੇ ਸਮੇਂ 'ਚ ਆਪਾਂ ਦੇਖ ਰਹੇ ਹਾਂ ਤੁਸੀਂ ਇਹ ਦੇਖੋ ਕਿ ਜਿਹੜੇ ਵੀ ਮੈਂ ਕਹਿੰਦਾ ਦਲਪੰਥ ਬਣੇ ਹੋਏ ਨੇ ਦਲਪੰਥ ਬਣੇ ਹੋਏ ਨੇ ਉਹਨਾਂ ਦੀ ਕੋਈ ਨਜ਼ਰ ਨਹੀਂ ਹੈ ਨਜ਼ਰ ਆ ਤੇ ਸਿਰਫ ਰੋਲਾ ਪਾਉਂਦੇ ਜਾਂ ਕੋਈ ਵੀ ਹਿੰਦੂ ਸਮਾਜ ਦੀਆਂ ਕਈ ਆਪਣਾ ਸੰਗਠਨ ਬਣੇ ਹੋਏ ਨੇ ਉਹਨਾਂ ਦਾ ਸਿਰਫ ਰੋਲਾ ਪਾਣ ਤੱਕ ਮਕਸਦ ਆ ਪਰ ਸਾਡੇ ਜਿਹੜੇ ਦੋ ਦਲ ਪੰਥ ਨੇ ਸਾਡਾ ਰੋਲਾ ਪਾਣਾ ਮਕਸਦ ਨਹੀਂ ਹੋਊਗਾ ਉਹਨੂੰ ਅੰਜਾਮ ਜਿਹੜਾ ਮਕਸਦ ਹੋਊਗਾ ਕਿਉਂ ਕਿਉਂਕਿ ਦੇਖੋ ਇਹ ਜਿਹੜੀਆਂ ਬੇਅਦਵੀਆਂ ਨੇ ਇਹ ਬੇਅਦਵੀਆਂ ਨਹੀਂ ਐ ਇਹ ਪੰਜਾਬ ਨੂੰ ਤੋੜਨ ਦੀਆਂ ਸ਼ਰਾਰਤਾਂ ਨੇ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਅਮਨ ਉਹਨੂੰ ਭੰਗ ਕਰਨ ਦੀਆਂ ਸ਼ਰਾਰਤਾਂ ਨੇ ਇਨੂੰ ਪੂਰਨ ਤੌਰ ਤੇ ਨਜਿੱਠਿਆ ਜਾਊਗਾ ਜਿਸ ਤਰ੍ਹਾਂ ਜੋ ਕੰਮ ਤੁਸੀਂ ਅੱਜ ਕੀਤਾ ਹੈ ਤੋਂ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਇਹ ਕੰਮ ਪਹਿਲਾਂ ਕਰਨਾ ਚਾਹੀਦਾ ਆਪੀ ਭਾਈਚਾਰਕ ਸਾਂਝ ਵਧਾਉਣ ਲਈ ਦੋਵਾਂ ਜੱਫੇ ਬੰਦੀਆਂ ਨੂੰ ਇਕੱਠੇ ਕਰਕੇ ਉਹ ਕੰਮ ਸਰਕਾਰ ਨਹੀਂ ਕਰ ਰਹੀ ਤੁਸੀਂ ਕਰ ਰਹੇ ਹੋ ਆਪਣੇ ਪੱਧਰ ਦੇ ਦੇਖੋ ਮੈਂ ਪਿਛਲੇ ਕਾਫੀ ਸਮੇਂ ਤੋਂ ਬਹੁਤ ਸਾਲਾਂ ਤੋਂ ਮੈਂ ਬਹੁਤ ਸੰਘਰਸ਼ ਕਰ ਰਿਹਾ ਵੀ ਅਸੀਂ ਸਰਕਾਰਾਂ ਦੇ ਨਾਲ ਵੀ ਬੜੀ ਵਿਚਾਰਤਾਲਾਪ ਕੀਤੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨਾਲ ਵੀ ਵਾਰਤਾਲਾਪ ਕੀਤੀ ਸੀਗੀ ਜੋ ਸਾਡੇ ਅਕਾਲੀ ਦਲ ਦੇ ਸੀਗੇ ਜੋ ਕਾਂਗਰਸੀਏ ਸੀਗੇ ਜੋ ਭਾਜਪਾ ਦੇ ਸੀਗੇ ਸੋ ਉਹਨਾਂ ਨਾਲ ਵੀ ਅਸੀਂ ਵਾਰਤਾਲਾਪ ਕੀਤੀ ਹੈ ਜੋ ਇਹ ਹੋ ਰਹੀਆਂ ਨੇ ਘਟਨਾਵਾਂ ਭਈ ਇਹਨਾਂ ਨੂੰ ਇੱਕੋ ਹੀ ਤਰੀਕੇ ਨਾਲ ਰੋਕਿਆ ਜਾ ਸਕਦਾ ਭਈ ਜੇ ਆਪਾਂ ਹਿੰਦੂ ਸਿੱਖ ਜੇ ਇਹਨਾਂ ਦਾ ਹੱਥ ਆਪਾਂ ਐਂ ਕਰਾ ਦਈਏ ਤੇ ਜਿਹੜੇ ਸ਼ਰਾਰਤੀਆਂ ਸਰ ਆ ਉਹਨਾਂ ਦਾ ਆਪੇ ਹੀ ਜਿਹੜੀ ਜ਼ਰਤ ਨਹੀਂ ਪਊਗੀ ਭਈ ਉਹਨਾਂ ਦਾ ਬੇਅਦਬੀਆਂ ਵੱਲ ਧਿਆਨ ਵੀ ਜਾਵੇ ਕੁਰਬਾਨੀਆਂ ਨੂੰ ਲੈ ਕੇ ਜਿਹੜਾ ਇੱਕ ਮੈਂ ਹੋਰ ਇੱਕ ਸੰਦੇਸ਼ ਦੇਣਾ ਚਾਹਨਾ ਵਾ ਵੀ ਜਿਹੜਾ ਇਹ ਬਾਣਿਆਂ ਵਾਲੀਆਂ ਦੁਕਾਨਾਂ ਨੇ ਜਾਂ ਬਾਣੇ ਸਿੰਦੇ ਨੇ ਇਹਨਾਂ ਨੂੰ ਪੂਰਨ ਤੌਰ ਤੇ ਜਿਹੜਾ ਵਾ ਇਹ ਰੋਕ ਲਾਉਣੀ ਚਾਹੀਦੀ ਆ ਕਿਉਂ ਕਿਉਂਕਿ ਦੇਖੋ ਜਦੋਂ ਕੋਈ ਬਾਣੇ ਨਿਹੰਗ ਸਿੰਘ ਆ ਮੈਂ ਕਹਿੰਦਾ ਨਿਹੰਗ ਸਿੰਘ ਸਾਡੇ ਵੀ ਸਜੇ ਸਾਰਿਆਂ ਦੇ ਕੋਲ ਲਾਇਸੈਂਸ ਨੇ ਦਲਪੰਥ ਦਾ ਲਾਇਸੈਂਸ ਹੈ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਤੇ ਬੇਨਤੀ ਕਰਨਾ ਚਾਹਨਾ ਵੀ ਪੁਲਿਸ ਪ੍ਰਸ਼ਾਸਨ ਨੂੰ ਇਹ ਦੇਖ ਲੈਣਾ ਚਾਹੀਦਾ ਫੇਰ ਉਹਨੂੰ ਖ਼ਬਰ ਦੇ ਵਿੱਚ ਦੇਣਾ ਚਾਹੀਦਾ ਵੀ ਨਿਆਂਗ ਸਿੰਘ ਫੜਿਆ ਗਿਆ ਨਿਆਂਗ ਸਿੰਘ ਅਸੀਂ ਤਾਂ ਮੰਨਾਂਗੇ ਜੇ ਉਹਦੇ ਕੋਈ ਕਿਸੇ ਵੀ ਦਲਪੰਥ ਦਾ ਲਾਇਸੈਂਸ ਹੋਊਗਾ ਤੇ ਅਸੀਂ ਤਾਂ ਆਪਣੇ ਬਾਣੇ ਨੂੰ ਜਿਹੜਾ ਬਦਨਾਮ ਨਹੀਂ ਹੋਣ ਦੇਣਾ ਕਿਉਂ ਕਿਉਂਕਿ ਦੇਖੋ ਕੋਈ ਵੀ ਜਾਲੀ ਨਿਆਂਗ ਸਿੰਘ ਫੜਿਆ ਜਾਂਦਾ ਤੇ ਪੁਲਿਸ ਦੀ ਖ਼ਬਰ ਲੱਗਦੀ ਹੈ ਵੀ ਆਹ ਨਿਆਂਗ ਸਿੰਘ ਆ ਵਾਰਦਾਤ ਨੂੰ ਅੰਜਾਮ ਦੇਣ ਦਾ ਫੜਿਆ ਗਿਆ ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਜਿਹੜਾ ਇੱਕ ਵੈਰੀ ਇੰਪੋਰਟੈਂਟ ਹੈ ਇੱਕ ਮੇਰਾ ਸਵਾਲ ਵੀ ਹੈ ਤੇ ਕੁਐਸਚਨ ਵੀ ਹੈ ਸਾਰਾ ਕੁਝ ਮੈਂ ਇੱਕ ਪੁਲਿਸ ਪ੍ਰਸ਼ਾਸਨ ਦੇ ਇੱਕ ਜਿਹੜੇ ਸੀਨੀਅਰ ਅਫਸਰ ਨੇ ਉਹਨਾਂ ਨੂੰ ਅੱਜ ਇੱਕ ਅਪੀਲ ਤੇ ਬੇਨਤੀ ਕਰਨਾ ਚਾਹੁੰਨਾ ਜਿਹੜੇ ਸਾਡੇ ਦਲਪੰਥ ਦੇ ਮੁਖੀ ਹੋਣਗੇ ਉਹਨਾਂ ਨੂੰ ਪਹਿਲ ਦੇ ਅਧਾਰ ਤੇ ਪਿਓਰਿਟੀ ਤੇ ਉਹਨਾਂ ਨੂੰ ਮਿਲਿਆ ਜਾਵੇ ਜਿਹੜੀ ਉਹਨਾਂ ਦੀ ਸਮੱਸਿਆ ਵਾ ਉਹ ਪਹਿਲ ਦੇ ਆਧਾਰ ਤੇ ਸੁਣੀ ਜਾਵੇ ਕਿਉਂਕਿ ਅਸੀਂ ਕੋਈ 2 ਨੰਬਰ ਦਾ ਕੰਮ ਨਹੀਂ ਲੈ ਕੇ ਆਉਣਾ ਤੁਹਾਡੇ ਕੋਲ ਜਾਂ ਕੋਈ 2 ਨੰਬਰ ਦਾ ਹੱਲ ਨਹੀਂ ਕਰਾਉਣਾ ਅਸੀਂ ਤੁਹਾਨੂੰ ਸਿਰਫ ਤੇ ਸਿਰਫ ਜਿਹੜੇ ਲੋਕ ਦੱਬੇ ਕੁਚਲੇ ਸਾਡੇ ਕੋਲ ਆਉਂਦੇ ਆ ਉਹਨਾਂ ਦੇ ਹੱਲ ਲਈ ਤੁਹਾਡੇ ਕੋਲ ਨਹੀਂ ਆ ਨਹੀਂ ਤਾਂ ਸਾਨੂੰ ਕੋਈ ਸ਼ੌਂਕ ਨਹੀਂ ਹੈ ਸੋ ਪਹਿਲ ਦੇ ਆਧਾਰ ਤੇ ਇਹ ਧਿਆਨ ਦਿੱਤਾ ਜਾਵੇ ਵਰਜੀ ਕਾਖਾ ਸਾਹ ਆ ਬਾਈ ਜੀ ਜੀ ਮੁੱਖ ਸੇਵਾਦਾਰ ਜੈਰਾ ਬਾਬਾ ਮਗਨ ਸਿੰਘ ਤਾਂਤਨ ਅਮਰਜੀਤ ਬਾਬਾ ਜੀ ਚੰ ਪੰਥ ਖਾਲਸਾ ਦਾ ਜੀ ਇਹਨਾਂ ਮਨਨ ਜੋ ਕਿ ਸਰ ਅੱਜ ਜਿਹੜਾ ਆਪਸ ਦੇ ਵਿੱਚ ਰਲੇਮਾ ਹੋਇਆ ਹੈ ਤਾਂ ਲੱਗਦਾ ਕਿ ਇਸ ਦੀ ਲੋੜ ਵੀ ਸੀ ਕਿ ਇੱਥੇ ਕੀ ਸੁਨੇਹਾ ਜਾਊਗਾ ਸੰਗਤ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਦੇਖੋ ਜੀ ਇਹ ਲੋੜਾ ਹੈ ਤੋਂ ਬਹੁਤ ਸੀ ਇਹ ਜਿਹੜਾ ਸਾਡੇ ਅਮਿਤ ਕੁਮਾਰ ਜੀ ਨੇ ਇਹ ਸਾਡੇ ਛੋਟੇ ਵੀਰ ਨੇ ਤੇ ਅੱਜ ਤੋਂ ਬਹੁਤ ਚੱਦੇ ਹੈ ਸਾਡੇ ਨਾਲ ਪਿਆਰ ਵੀ ਆ ਤੇ ਸਾਡੇ ਨਾਲ ਚੱਲਦੇ ਵੀ ਹੈ ਤੇ ਸਾਡੇ ਕੰਮ ਵੀ ਦੇਖੋ ਜੀ ਹਰ ਬੰਦੇ ਉਹ ਜਿਹੜੇ ਬੰਦੇ ਪੱਖ ਉਹ ਸਾਰਾ ਪੂਰਨ ਕਰਦੇ ਆ ਤੇ ਅਸੀਂ ਵੀ ਇਹਨਾਂ ਦੇ ਨਾਲ Hindu Sikh ਦੇ ਵਿੱਚ ਕੋਈ ਫਰਕ ਨਹੀਂ ਗਾ ਜੀ ਅਸੀਂ ਵੀ ਅੱਜ ਆਪਣਾ ਮਨ ਬਣਾਇਆ ਕਿ ਜੋ ਸਾਡੇ ਜੱਥੇ ਬੰਦੀਆਂ ਨੇ ਉਹ ਬਿਲਕੁਲ ਅਸੀਂ ਇਹਨਾਂ ਦੇ ਵੀਰਾਂ ਦੇ ਨਾਲ ਆ ਤੇ ਜੋ ਵੀ ਕੋਈ ਕੰਮ ਹੈ ਇਹ ਸਾਨੂੰ ਕਹਿਣਗੇ ਅਸੀਂ ਇਹਨਾਂ ਦੇ ਹਾਜ਼ਰ ਹੋਵਾਂਗੇ ਜੋ ਸਾਡਾ ਰਹੂਗਾ ਉਹ ਸਾਡੇ ਨਾਲ ਇਹ ਮੁੰਡੇ ਮੁੰਡਾ ਲਾ ਕੇ ਚੱਲਣਗੇ ਇਹ ਇੱਕ ਜਵੇ ਕੁਛ ਨੇ ਜਿਹੜੇ ਆਪਣੇ ਸਮਾਜ ਦੇ ਮਜ਼ਦੂਰ ਭਾਈਚਾਰਾ ਉਹਨਾਂ ਲਈ ਕਿੰਦਾ ਕੰਮ ਕਰੂਗਾ ਸਵੱਟ ਨੂੰ ਦੇਖੋ ਜੀ ਜੋ ਵੀ ਸਾਡੇ ਦਿਹਾੜੀਦਾਰ ਜੇ ਜਾਂ ਤਰਲੇ ਕੁਝ ਉਹਨਾਂ ਦੇ ਵੀ ਜਿਹੜੇ ਸਾਡੀ ਇਹ ਆਪਣੇ ਦਸੇ ਬੰਦਿਆਂ ਨੇ ਜਾਂ Hindu ਦਸੇ ਬੰਦੇ ਸਾਡੇ ਨੇ ਜਿਹੜੇ ਦੋ ਦਸੇ ਬੰਦਿਆਂ ਪਣੀਆਂ ਨੇ ਜੀ ਇਹ ਬਿਲਕੁਲ ਉਹਨਾਂ ਦੇ ਲਈ ਉਹਨਾਂ ਤੌਰ ਤੇ ਹੀ ਉਹਨਾਂ ਦੀ ਸੁਣਾਈ ਹੋਊਗੀ ਤੇ ਉਹਨਾਂ ਲਈ ਕੰਮ ਕਰਨਗੇ ਸਰ ਲੱਗਦਾ ਹੈ ਕਿ ਆਪ ਦੀ ਪਹਿਚਾਣ ਸਮਝ ਹੋਣਾ ਜਿਹੜੇ ਆਪ ਦੀ ਵੱਖਰੇਵੇਂ ਸੀਗੇ ਕਿਤਨਾ ਕਿਤੇ ਪਿਆਰੇ ਸੀ ਉਹ ਦੂਰ ਹੋ ਗਏ ਬਿਲਕੁਲ ਇਹ ਸੇ ਕਰਕੇ ਜੀ ਅਸੀਂ ਇਹ ਜਿਹੜਾ ਇਕੱਠਾ ਕੀਤਾ ਇਕੱਤਰ ਕੀਤਾ ਜੀ ਜਿਹੜਾ ਲੋਕਾਂ ਨੂੰ ਸ਼ੱਕ ਆ ਕਿ ਇਹ ਇਹ ਦੋ ਨੇ ਅਸੀਂ ਦੋ ਨਹੀਂ ਆਗੇ ਜੀ ਅਸੀਂ ਇੱਕ ਹਾਂ ਹ ਪੰਜਾਬ ਦਾ ਮਾਹੌਲ ਕਿਸੇ ਨੇ ਕਿਤੇ ਸਹੀ ਰਹੇਗਾ ਬਿਲਕੁਲ ਜੀ ਜੇ ਦੇਖੋ ਆਪਾਂ ਇੱਕ ਹੋ ਕੇ ਚੱਲਾਂਗੇ ਤੇ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਬਿਲਕੁਲ ਹੀ ਠੀਕ ਰੋ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ ਉਹ ਕਿਉਂ ਹੁੰਦੀਆਂ ਨੇ ਸਾਨੂੰ ਆਪਸ ਵਿੱਚ ਭਾਈਚਾਰਾ ਲੜਾਇਆ ਜਾ ਰਿਹਾ ਹੈ ਬਿਲਕੁਲ ਫਿਰ ਉਹਨਾਂ ਦੇ ਵਿੱਚ ਜੋ ਵੀ ਕੋਈ ਦੇਖੋ ਜੀ ਲੋ ਇੱਕ ਕੰਮ ਨੇ ਜਿਹੜੇ ਆਪ ਦੁਕਾਨਾਂ ਤੇ ਛਾਤਰ ਵੇਚਦੇ ਨੇ ਅਸੀਂ ਇਹਨਾਂ ਨੂੰ ਵੀ ਕਹਿੰਦੇ ਹਾਂ ਕਿ ਜਿਹੜੇ ਪੁਲਿਸ ਪਲ ਸਾਸ ਨੇ ਇਹਨਾਂ ਨੂੰ ਨਕੇਲ ਪਾਈ ਜਾਵੇ ਕਿਉਂਕਿ ਇਹ ਛਾਤਰ ਜਿਹੜਾ ਲੈ ਕੇ ਤੇ ਇਹ ਆਪਣੇ ਕੰਮਾਂ ਦੇ ਨਹੀਂ ਇਹ ਉਲਟ ਕੰਮਾਂ ਦੇ ਵਿੱਚ ਜਿਹੜੇ ਬੰਦੇ ਕੋਲ ਲਾਇਸੈਂਸ ਆ ਕੋਈ ਜਥੇ ਬੰਦੀ ਦਾ ਇਹ ਉਹਨੂੰ ਕਰਫੂਨ ਇਹ ਦਿੱਤੀ ਜਾਵੇ ਆ ਜਿਹੜਾ ਦਿੰਦਾ ਆ ਉਹਦੇ ਕੋਲ ਬਿਲਕੁਲ ਲਾਇਸੈਂਸ ਵੇਖਿਆ ਜਾਵੇ ਕਿ ਕਿਹੜੇ ਜਥੇਬੰਦੀ ਦਾ ਤੇ ਜੇ ਨਾਮ ਉਹਨਾਂ ਕੋਲ ਲਾਇਸੈਂਸ ਹੋਵੇ ਕਿ ਉਹਨੂੰ ਬਾਣਾ ਨਾ ਦਿੱਤਾ ਜਾਵੇ ਅਤੇ ਪੂਰਨ ਤੌਰ ਤੇ ਜਿਹੜੇ ਦੁਕਾਨਾਂ ਵਾਲੇ ਇਹਨਾਂ ਦੇ ਪੂਰਨ ਤੌਰ ਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹਨਾਂ ਦੇ ਪੂਰੀ ਕਾਰਵਾਈ ਕੀਤੀ ਜਾਊਗੀ। ਹਾਂਜੀ ਬਾਬਾ ਜੀ ਕੀ ਬਾਬਾ ਜੀ ਅਸੀਂ ਅਰਦੇ ਸੱਜੇ ਤੇ ਉਹਨਾਂ ਦੇ ਜਥੇਬੰਦੀਆਂ ਹਾਜ਼ਰ ਹੋਈਆਂ ਹਨ ਇਹ ਮੁੱਦਿਆਂ ਨੂੰ ਲੈ ਕੇ ਕਿ Hindu ਤੇ ਸਿੱਖਾਂ ਦੇ ਵਿੱਚ ਫਰਕ ਪਾਇਆ ਜਾਂਦਾ ਹੈ। ਇਹ ਫਰਕ ਕੌਣ ਪਾਉਂਦੀਆਂ ਇਹ ਸਰਕਾਰਾਂ ਪਾਉਂਦੀਆਂ ਨੇ ਕਿਉਂ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਹ ਜੋ ਰਾਜਨੀਤੀ ਖੇਡਦੀਆਂ ਨੇ ਜਦੋਂ ਕੋਈ ਵੀ ਕੰਮ ਕਰਦੀਆਂ ਨੇ ਉਹ ਰਾਜਨੀਤੀ ਖੇਡਦੀਆਂ ਨੇ ਨਾ ਤਾਂ ਕਿਤੇ ਗਰੀਬੀ ਸੁਣਾਈ ਹੁੰਦੀ ਆ ਨਾ ਕਿਤੇ ਲੜਾਈ ਝਗੜੇ ਦੀ ਸੁਣਾਈ ਹੁੰਦੀ ਆ ਜੇ ਇਹਨਾਂ ਨੂੰ ਸ਼ਾਸਨ ਕਹੋ ਕੁਝ ਨਿਹਾ ਦੇਵੋ ਤਾਂ ਨਿਓ ਪਹੁੰਚ ਰਹੇ ਇਹ ਜਿਹੜਾ ਪਿਆਰ ਦਿੱਤਾ ਹੋਇਆ ਕਿ ਨਾ ਇਹ ਗੁਰੂ ਤੇਗ ਬਹਾਦਰ ਜੀ ਨੇ ਚਾਂਦਨੀ ਚੌਂਕ ਦੇ ਵਿੱਚ ਹਿੰਦੂ ਤੇ ਸਿੱਖਾਂ ਦਾ ਪਿਆਰ ਦਿੱਤਾ ਸੀ ਪਿਆਰ ਮੀ ਦਿੱਤਾ ਨਾਲ ਕੁਰਬਾਨੀ ਵੀ ਦਿੱਤੀ ਹੈ ਜਦੋਂ ਕੁਰਬਾਨੀ ਦਿੱਤੀ ਤਾਂ ਉਹਨਾਂ ਦਾ ਸੀਸ ਲੈ ਕੇ ਕੌਣ ਆਇਆ ਸੀ ਭਾਈ ਜੈਤ ਰੰਗਰੇਟੇ ਗੁਰੂ ਕੇ ਬੇਟੇ ਰਿਹੋ ਪੰਥ ਸੰਗ ਬੇਟੇ ਕਿਉਂ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੇ ਪਿਆਰ ਦੀ ਖਾਤਰ ਹੀ ਹਿੰਦੂਆਂ ਦੀ ਖਾਤਰ ਆਪਣਾ ਕੁਰਬਾਨੀ ਕੁਰਬਾਨੀ ਦਿੱਤੀ ਅੱਜ ਆਪਣਾ ਇਕਾਕ ਹੋਣ ਦਾ ਇਕਾ ਕਰਕੇ ਰਹਿਣ ਦਾ ਮਤਬਲਾ ਵਈ ਇਕਾ ਕਰਕੇ ਆਪਾਂ ਰਹੀਏ ਇਹ ਸੁਨੇਹਾ ਇਹ ਸਿਹਾ ਸੁਨੇਹਾ ਸਭ ਨੂੰ ਦੇ ਰਹੇ ਆ ਵੀ ਆਪਾਂ ਲੜਾਈ ਝਗੜੇ ਨਾ ਕਰੀਏ ਆਪਾਂ ਇੱਕ ਦੂਜੇ ਦੇ ਪਿਆਰ ਦੇ ਵਿੱਚ ਪਿਆਰ ਪਾ ਕੇ ਆਪਾਂ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ